ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇਐਸ ਪੰਚ ਕਾਲੇਕੇ। ਅੱਜ ਰਾਤ ਦਾ ਸਮਾਂ ਹੈ ਨਾ, ਮੇਰੇ ਪਿੱਛੇ ਤੁਸੀਂ ਹਨੇਰਾ ਦੇਖ ਰਹੇ ਹੋਵੋਗੇ, ਰਾਤ ਦਾ ਸਮਾਂ ਗਾ। ਬਹੁਤ ਖੁਸ਼ੀ ਦੀ ਗੱਲ ਹੈ ਪਿੰਡ ਕਾਲੇਕਿਆਂ ਵਾਸਤੇ। ਇੱਕ ਕਹਾਵਤ ਹੈ, ਕਹਿੰਦੇ ਵੀ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਨ ਨਾ ਕਰੀ, ਹੈ ਨਾ। ਅੱਜ ਨੀਵੇਂ ਰੁੱਖ ਨੂੰ ਫਲ ਲੱਗੇ ਅਸੀਂ ਦੇਖੇ ਨੇਗੇ। ਬਹੁਤ ਖੁਸ਼ੀ ਦੀ ਗੱਲ ਆ ਸਾਡੇ ਪਿੰਡ ਕਾਲੇਕਿਆਂ ਵੱਲੋਂ। ਅਹ ਅੱਜ ਮੇਰੇ ਵੀਰ ਜੋਗੀਨਾਥ, ਪਿੰਡ ਦੇ ਵਿੱਚ ਜੋਗੀਨਾਥ ਜਿਹੜੇ ਕਹਿੰਦੇ ਨੇ ਨਾ, ਬਹੁਤ ਵੱਡਾ ਰੁਤਬਾ ਇਹਨਾਂ ਦਾ ਵੀ, ਜੋਗੀਨਾਥਾਂ ਦਾ ਬਹੁਤ ਹੀ ਅਹ, ਪ੍ਰਚਲਿਤ ਇਹ ਜਾਤੀ ਹੈਗੀ ਜਿਨ੍ਹਾਂ ਨੂੰ ਹਰ ਇੱਕ ਬੰਦਾ ਯਾਦ ਰੱਖਦਾ ਹਨਾ। ਜੋਗੀਨਾਥ ਬਹੁਤ ਵੱਡੀ ਜਾਤੀ ਹੈ। ਉਹ ਮੇਰੇ ਵੀਰ ਅੱਜ ਮੈਡਲ ਜਿੱਤ ਕੇ ਲੈ ਕੇ ਆਏ ਨੇ। ਮੈਡਲ ਕਿਸ ਚੀਜ਼ ਦਾ ਜਿੱਤ ਕੇ ਲੈ ਕੇ ਆਏ ਨੇਗੇ, ਅਹ ਕਿਹੜੀ ਉਹਨਾਂ ਨੇ ਇਸ ਪਿੰਡ ਵਾਸਤੇ ਪ੍ਰਾਪਤੀ ਕਰੀ ਹੈਗੀ, ਉਹਦੇ ਬਾਰੇ ਆਪਾਂ ਗੱਲਬਾਤ ਵੀ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬੇਨਤੀ ਹੈ ਹੱਥ ਬੰਨ੍ਹ ਕੇ, ਅਹ ਆਪਾਂ ਹਰ ਇੱਕ ਲੱਕ ਲਚਕਾਉਂਦੀਆਂ ਤੀਵੀਆਂ ਦੇ, ਤੀਵੀਆਂ ਕਹੂੰ ਮੈਂ ਸ਼ਬਦ ਵਰਤੂੰਗਾ ਵੀ ਲੱਕ ਲਚਕਾਉਂਦੀਆਂ ਤੀਵੀਆਂ ਦੀਆਂ ਵੀਡੀਓ ਜਿਹੜੀਆਂ ਵੱਧ ਤੋਂ ਵੱਧ ਵਾਇਰਲ ਕਰਦੇ ਆ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਮੈਂ। ਸੋ ਹੁਣ ਆਪਾਂ ਗੱਲਬਾਤ ਕਰਾਂਗੇ ਅਹ ਮੇਰੇ ਵੀਰਾਂ ਦੇ ਨਾਲ ਜੋ ਅੱਜ ਪਿੰਡ ਕਾਲੇਕਿਆਂ ਵਾਸਤੇ ਬਹੁਤ ਵੱਡੀ ਪ੍ਰਾਪਤੀ ਲੈ ਕੇ ਆਏ ਨੇਗੇ, ਇੱਕ ਮੈਡਲ ਜਿੱਤ ਕੇ ਲੈ ਕੇ ਆਏ ਨੇ। ਕਿਸ ਚੀਜ਼ ਦਾ ਮੈਡਲ ਜਿੱਤ ਕੇ ਲੈ ਕੇ ਆਏ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਸੋ ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਹੁਣ ਆਪਾਂ ਗੱਲਬਾਤ ਕਰਾਂਗੇ ਉਹ ਵੀਰਾਂ ਦੇ ਨਾਲ। ਹਮੇਸ਼ਾ ਤਾਂ ਦੇਖਿਆ ਗਿਆ ਹੈਗਾ ਹਨਾ, ਜਦੋਂ ਕੋਈ ਇਸ ਤਰ੍ਹਾਂ ਦੀ ਪਿੰਡ ਵਾਸਤੇ ਕੋਈ ਵੀ ਮੈਡਲ ਲੈ ਕੇ ਆਉਂਦਾ ਵੀਰ, ਪ੍ਰਾਪਤੀ ਹੁੰਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਸ ਤਰ੍ਹਾਂ ਦੇ ਪਿੰਡ ਵਾਸਤੇ ਮੈਡਲ ਲੈ ਕੇ ਆਉਂਦੇ ਨੇ। ਸੋ ਮੇਰਾ ਇੱਕ ਥੋੜਾ ਜਿਹਾ ਸ਼ਿਕਵਾ ਵੀ ਹੈ। ਸ਼ਿਕਵਾ ਇਸ ਗੱਲ ਦਾ ਹੈਗਾ ਵੀ ਜਦੋਂ ਕੋਈ ਮੈਡਲ ਲੈ ਕੇ ਆਉਂਦਾ ਹਨਾ, ਅਹ ਕਈ ਵਾਰ ਬੱਸ ਸਟੈਂਡ ਤੇ ਜਾ ਕੇ ਜਾਂ ਆਪਾਂ ਅਹ ਕਹਿੰਦੇ ਵੀ ਕਿਸੇ ਵੀ ਚਰਸਤੇ ਦੇ ਵਿੱਚ ਜਾ ਕੇ ਉਹਨਾਂ ਦਾ ਸਵਾਗਤ ਕਰਦੇ ਹਾਂ ਟੀਮ ਦਾ, ਜਦੋਂ ਪਿੰਡ ਵਾਸਤੇ ਕੋਈ ਮੈਡਲ ਲੈ ਕੇ ਆਉਂਦੀ ਆ। ਪਰ ਅੱਜ ਅਹ ਜੋਗੀਨਾਥ ਵੀਰ, ਮੈਂ ਇਹਨਾਂ ਦੇ ਘਰ ਦਿਖਾਉਣ ਦੀ ਵੀ ਕੋਸ਼ਿਸ਼ ਕਰੂੰਗਾ, ਜੋਗੀਨਾਥ ਵੀਰ ਜਦੋਂ ਮੈਡਲ ਲੈ ਕੇ ਆਏ ਨੇ, ਇੱਥੇ ਕਿੰਨੇ ਕੁ ਬੰਦੇ ਕ- ਇਕੱਠੇ ਹੋਏ ਨੇ ਜਿਨ੍ਹਾਂ ਨੇ ਮੈਨੂੰ ਬੁਲਾਇਆ ਗਿਆ, ਮੈਂ ਉਹਨਾਂ ਬਾਰੇ ਵੀ ਜ਼ਿਕਰ ਕਰੂੰਗਾ। ਸੋ ਮੇਰੇ ਵੱਲੋਂ ਅਹ, ਤਹਿ ਦਿਲੋਂ ਧੰਨਵਾਦ ਆ ਵੀਰਾਂ ਦਾ ਜੋ ਇੰਨਾ ਸੋਹਣਾ ਕੰਮ ਕਰਿਆ ਇਹਨਾਂ ਨੇ ਹਨਾ, ਅਹ, ਮੈਡਲ ਜਿੱਤਿਆਗਾ। ਅਹ, ਆਪਾਂ ਹੁਣ ਗੱਲਬਾਤ ਕਰਾਂਗੇ ਵੀਰਾਂ ਦੇ ਨਾਲ। ਸੋ ਆਪਾਂ ਹੁਣ ਬਹੁਤਾ ਸਮਾਂ ਤੁਹਾਡਾ ਨਾ ਲਈਏ, ਆਪਾਂ ਡਾਇਰੈਕਟ ਉਹਨਾਂ ਕੋਲੇ ਚੱਲਦੇ ਆ, ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਲਓ ਜੀ, ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ ਹਨਾ। ਟੀਮ ਪੂਰੀ ਦੀ ਪੂਰੀ ਖੜੀ ਹੈਗੀ, ਬਾਕੀ ਚਾਏ ਅ, ਤਾਏ ਚਾਚੇ ਹਨਾ, ਤਾਏ ਚਾਚੇ ਵੀ ਖੜੇ ਨੇਗੇ, ਯਾਰ ਮਿੱਤਰ ਵੀ ਖੜੇ ਨੇਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇੱਕ ਵਾਰੀ ਤੁਹਾਨੂੰ ਨਜ਼ਰ ਮਰਵਾ ਦਈਏ ਸਾਰੀ ਹੀ ਟੀਮ ਉੱਤੇ, ਜੋ ਟੀਮ ਇੱਥੇ ਖੜੀ ਹੈਗੀ, ਅਹ ਸਕ- ਅਹ ਜਿਹੜੇ ਆਸ ਗੁਆਂਢ ਦੇ ਲੋਕ ਨੇ ਉਹ ਵੀ ਇੱਥੇ ਖੜੇ ਨੇ। ਅਹ ਮੇਰੇ ਪਿੱਛੇ ਕੈਮਰੇ ਦੇ ਪਿੱਛੇ ਜੇ ਤੁਸੀਂ ਦੇਖੋ, ਉਧਰ ਵੀ ਬਹੁਤ ਸਾਰੇ ਲੋਕ ਜੋ ਖੜੇ ਨੇਗੇ। ਸੋ ਸਾਰਿਆਂ ਦਾ ਮੈਂ ਧੰਨਵਾਦ ਕਰਦਾਂਗਾ ਜਿਹੜੇ ਮੇਰੇ ਵੀਰ ਇਸ ਮੌਕੇ ਤੇ ਇੱਥੇ ਪਹੁੰਚੇ ਨੇਗੇ। ਸੋ ਹੁਣ ਆਪਾਂ ਸਭ ਤੋਂ ਪਹਿਲਾਂ ਗੱਲਬਾਤ ਕਰ ਦਿਆਂਗੇ ਅਹ ਕੈਪਟਨ ਸਾਹਿਬ ਨਾਲ। ਅਹ ਬਾਈ ਜੀ, ਸਤਿ ਸ਼੍ਰੀ ਅਕਾਲ। ਆ ਇੱਕ ਮਾਈਕ ਲੈ ਲਓ ਪਹਿਲਾਂ।
ਨਹੀਂ ਬੋਲਦਾ ਮੈਂ।
ਅੱਛਾ, ਤੁਸੀਂ ਬੋਲੋਗੇ?
ਹਾਂਜੀ।
ਠੀਕ ਹੈ ਜੀ। ਅਹ ਬਾਈ, ਕੀ ਨਾਮ ਆ ਆਪਣਾ? ਪਹਿਲਾਂ ਨਾਮ ਦੱਸੋ।
ਮੇਰਾ ਨਾਮ, ਪੱਕਾ ਨਾਮ ਲੱਲੂ ਸਿੰਘ ਹੈ ਜੀ।
ਲੱਲੂ ਸਿੰਘ।
ਹਾਂਜੀ।
ਅਹ ਬਾਈ ਜੀ, ਜੇ ਆਪਾਂ ਗੱਲ ਕਰੀਏ, ਅੱਜ ਤੁਸੀਂ ਤੁਹਾਡੇ ਹੱਥ ਦੇ ਵਿੱਚ ਇਹ ਟਰਾਫੀ ਆ ਨਾ, ਬਹੁਤ ਵੱਡੀ ਟਰਾਫੀ ਹੈਗੀ।
ਹਾਂਜੀ।
ਅਹ ਟਰਾਫੀ ਇੱਕ ਵਾਰੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਈਏ ਜੀ, ਹਨਾ। ਅਹ ਮਾੜਾ ਜਿਹਾ ਬੱਚੇ ਨੂੰ ਜਾਂ ਤਾਂ ਚੁੱਪ ਕਰਵਾ ਦਿਓ ਜੀ ਜਾਂ ਸਾਈਡ ਤੇ, ਹਨਾ। ਤੇ ਇਹ ਆ ਟਰਾਫੀ ਵੀਰਾਂ ਦੇ ਹੱਥ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਮੇਰੇ ਵੱਲੋਂ, ਮੇਰੇ PB ਉੱਨੀ KTV channel ਵੱਲੋਂ ਆਪ ਸਭ ਅਹ, ਨੂੰ, ਜਿਹੜੀ ਤੁਹਾਡੀ ਟੀਮ ਹੈ, ਤੁਹਾਨੂੰ ਵਧਾਈਆਂ ਜੀ, ਬਹੁਤ ਬਹੁਤ, ਹਨਾ।
ਸਭ ਨੂੰ ਵਧਾਈਆਂ। ਪਹਿਲਾਂ ਸਭ ਤੋਂ ਪਹਿਲਾਂ ਸਾਡੇ ਪਿੰਡ ਨੂੰ ਵਧਾਈਆਂ, ਜੋ ਕਿ ਅਸੀਂ ਇਸ ਮੁਕਾਮ ਤੱਕ ਹਾਸਲ ਹੋਏ ਹਾਂ, ਤਾਂ ਸਾਡੇ ਇਸ ਪਿੰਡ ਦੀ ਕਮੇਟੀ ਵੱਲੋਂ ਤੇ ਕਲੱਬ ਵੱਲੋਂ ਸਾਰਾ ਜੀ ਆਇਆਂ welcome, ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਪਿੰਡ ਦੀ ਨਗਰ ਪੰਚਾਇਤ ਦਾ, ਸਾਰੇ ਪਿੰਡ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜੋ ਅਸੀਂ ਮੁਕਾਮ ਤੱਕ ਅਸੀਂ ਪਹੁੰਚੇ ਹਾਂ। ਤੇ ਬਾਕੀ ਜੋ ਵੀ ਸਾਡੀ ਪਿੰਡ ਦੀ ਨਗਰ ਕਮੇਟੀ, ਸਾਡੀ ਆਂਢ ਗੁਆਂਢ ਦੇ ਪੜੋਸੀ ਨੇ, ਸਭ ਦਾ ਸਾਡਾ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਇਸ ਮੁਕਾਮ ਤੱਕ ਪਹੁੰਚਣ ਦਾ ਸਾਡੇ ਪਿੰਡ ਦਾ ਬਹੁਤ ਦਿਲੋਂ ਸਹਿਯੋਗ ਹੈ ਜੀ।
ਅੱਛਾ ਵੀਰ ਜੀ, ਜੇ ਮੈਂ ਗੱਲ ਕਰਾਂ ਹਨਾ ਵੀ ਤੁਸੀਂ ਕਿੰਨੇ ਟੀਮ ਦੇ ਵਿੱਚ ਖੇਡ ਰਹੇ ਸੀਗੇ, ਕਿੰਨੇ ਮੁੰਡੇ ਹੋਗੇ ਜਿਹੜੇ ਟੀਮ ਦੇ ਵਿੱਚ ਖੇਡਦੇ ਹੋ?
ਹਾਂਜੀ। ਸਾਡੇ ਤੋਂ ਪ੍ਰੋਪਰ ਸਾਡੀ ਟੀਮ ਦੇ ਪਲੇਅਰ ਤੋਂ ਅੱਠ ਨੌਂ ਮੁੰਡੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਡਦਿਆਂ ਨੂੰ?
ਸਾਨੂੰ ਕਮ ਸੇ ਕਮ ਕਰੀਬ ਤਿੰਨ ਚਾਰ ਸਾਲ ਹੋ ਗਏ ਜੀ ਖੇਡਦੇ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ।
ਅੱਜ ਤੁਸੀਂ ਕਿੱਥੇ ਖੇਡਣ ਗਏ ਸੀਗੇ?
ਅੱਜ ਅਸੀਂ ਧੂਰੀ ਗਏ ਜੀ ਖੇਲਣ ਜੀ।
ਧੂਰੀ ਖੇਡਣ ਗਏ ਸੀ।
ਹਾਂਜੀ।
ਅਹ ਜਿਹੜੇ ਮੇਰੇ ਵੀਰ ਵੀਡੀਓ ਦੇਖਦੇ ਹੋਣਗੇ, ਉਹ ਸੋਚਦੇ ਹੋਣਗੇ ਵੀ ਹਾਲ ਤੱਕ ਇਹ ਤਾਂ ਦੱਸੀ ਨਹੀਂ ਇਹਨਾਂ ਨੇ ਵੀ ਅਹ, ਇਹ ਜਿਹੜਾ ਮੈਡਲ ਤੁਸੀਂ ਜਿੱਤ ਕੇ ਲੈ ਕੇ ਆਏ ਹੋ, ਟਰਾਫੀ ਜਿਹੜੀ ਜਿੱਤ ਕੇ ਲੈ ਕੇ ਆਏ ਹੋ, ਵੀ ਇਹ ਕਿਸ ਚੀਜ਼ ਦੀ ਹੈ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਇਹ ਹੰਗਾਮਾ ਕਰ ਦਈਏ ਵੀ ਇਹ ਜਿਹੜੀ ਟਰਾਫੀ ਆਪਾਂ ਜਿੱਤੀ ਹੈਗੀ ਹੈ ਨਾ, ਇਹ ਕਿਹੜੀ ਤੁਸੀਂ ਅਹ, ਜਿਹੜੀ ਹੈਗੀ ਹੈਗੀ ਆਪਾਂ ਕਹਿੰਦੇ ਖੇਲ ਹੈ,
ਹਾਂਜੀ।
ਹਾਂ, ਗੇਮ ਗੇਮ ਆ।
ਉਹ ਕਿਹੜੀ ਗੇਮ ਚੁਣੀ ਹੋਈ ਆ ਤੁਸੀਂ, ਵੀ ਕਿਹੜੀ ਗੇਮ ਦੇ ਵਿੱਚੋਂ ਇਹ ਟਰੋਫੀ ਹੈ ਜਿਹੜੀ ਇਹ ਜਿੱਤੀ ਆ ਤੁਸੀਂ?
ਹਾਂਜੀ। ਅਸੀਂ ਲੈਦਰ ਬਾਲ ਖੇਡਦੇ ਹਾਂ, ਕ੍ਰਿਕਟ ਜੀ।
ਕ੍ਰਿਕਟ ਖੇਡਦੇ ਹੋ ਤੁਸੀਂ?
ਹਾਂਜੀ, ਲੈਦਰ ਤੇ ਜੀ।
ਅੱਛਾ ਵੀਰ ਮੇਰਿਆ, ਗੱਲ ਇਹ ਹੈ ਕਿ ਮੈਂ ਇਹ ਜਜ਼ਬਾ ਕਿਵੇਂ ਆਇਆ ਤੁਹਾਡੇ 'ਚ, ਤੁਹਾਡੇ 'ਚ ਇਹ ਜਨੂਨ ਕਿਵੇਂ ਆਇਆ ਵੀ ਅਸੀਂ ਵੀ ਕ੍ਰਿਕਟ ਖੇਡੀਏ, ਇੱਕ ਦਿਨ ਟਰੋਫੀ ਲੈ ਕੇ ਆਵਾਂਗੇ, ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਾਂਗੇ?
ਇਹ ਸਾਡੇ ਦੇਖਣ ਸੀ, ਸਾਡੇ ਆਂਢ ਗੁਆਂਢ ਦੇ ਸ਼ਹਿਰਾਂ 'ਚ ਤੇ ਪਿੰਡਾਂ 'ਚ ਇਹ ਗੇਮ ਚੱਲਦੀ ਹੁੰਦੀ ਵੀ ਅਸੀਂ ਵੀ ਖੇਲੀਏ, ਅਸੀਂ ਵੀ ਪਿੰਡ ਦਾ ਨਾਮ ਰੋਸ਼ਨ ਕਰੀਏ, ਵੀ ਅਸੀਂ ਵੀ ਇੱਕ ਦਿਨ ਮੁਕਾਮ ਹਾਸਲ ਕਰਾਂਗੇ।
ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ?
ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ, ਬਹੁਤ ਜ਼ਿਆਦਾ। ਸਾਨੂੰ ਇਹ ਤੋਂ ਇਹ ਤੋਂ ਵੱਧ ਕੇ ਖੁਸ਼ੀ ਹੋਈ ਸਾਡੇ ਪਿੰਡ ਦਾ ਨਾਮ ਰੋਸ਼ਨ ਹੋ ਗਿਆ ਜੀ।
ਠੀਕ ਹੈ।
ਹਾਂਜੀ।
ਅਹ ਕਿਹੜੇ ਪਿੰਡ ਦਾ ਅੱਜ ਮੈਚ ਸੀ ਤੁਹਾਡਾ?
ਸਾਡਾ ਅੱਜ ਧੂਰੀ ਮੈਚ ਖੇਲੇ ਸੀ ਸੰਗਰੂਰ ਨਾਲ ਹੀ।
ਅੱਛਾ, ਇਹ ਟਰੋਫੀ ਹੈ ਜਿਹੜੀ ਫਸਟ ਟਰੋਫੀ ਹੈ, ਸੈਕੰਡ ਟਰੋਫੀ ਹੈ ਜਾਂ ਥਰਡ ਟਰੋਫੀ ਹੈ ਤੁਹਾਨੂੰ ਕੋਈ?
ਇਹ ਟੂ ਟਰੋਫੀ ਦੂਜੇ ਪ੍ਰਾਪਤ ਹੋ ਗਏ।
ਦੂਜੇ ਅਹ, ਅਹ, ਸਥਾਨ ਤੇ ਆਏ ਹੋ ਤੁਸੀਂ, ਹੈ ਨਾ?
ਹਾਂਜੀ ਹਾਂਜੀ, ਦੂਜੇ ਸਥਾਨ ਤੇ ਆਏ।
ਅੱਛਾ, ਇੱਕ ਮੈਂ ਗੱਲ ਹੋਰ ਪੁੱਛਣੀ ਚਾਹਾਂਗਾ, ਜਿਹੜੀ ਟੀਮ ਦੇ ਨਾਲ ਤੁਹਾਡਾ ਮੈਚ ਲੱਗਿਆ ਸੀ, ਕਿ ਉਹ ਵੀ ਜੋਗੀ ਬਰਾਦਰੀ ਦੇ ਸੀ?
ਦੱਸੋ ਜੀ। ਹਾਂਜੀ ਹਾਂਜੀ, ਸਾਡੇ ਨਾਲ ਇਹ ਰੂਲ ਆਈ, ਕਹਿੰਦੇ ਵੀ ਜੋਗਰੀ ਬਰਾਦਰੀ ਖੇਡ ਸਕਦੇ ਹੋ, ਵੀ ਸਾਡੇ ਟੀਮਾਂ ਬਹੁਤ ਘੈਂਟ ਨੇ।
ਓਕੇ ਓਕੇ ਓਕੇ।
ਹਾਂਜੀ
ਅੱਛਾ, ਅੱਗੇ ਤੋਂ ਕੀ ਪਲਾਨਿੰਗ ਹੈ? ਜਿਵੇਂ ਹੁਣ ਤੁਹਾਡੇ ਕੋਲ ਟਰੋਫੀ ਆਈ ਹੈਗੀ, ਖੇਲਣ ਵਾਸਤੇ ਜਾਂ ਕਿੰਨਾ ਕੁ ਜਨੂਨ ਪੈਦਾ ਹੋਇਆ ਗਿਆ ਇਹ ਟਰੋਫੀ ਲੈ ਕੇ ਤੁਹਾਨੂੰ?
ਸਾਡੇ ਇਹੀ ਉਹ ਆਈ, ਸਾਡੇ ਸਾਰੇ ਮੁੰਡੇ ਦਾ ਇਹੀ ਹਿਸਾਬ ਆ ਵੀ ਅਸੀਂ ਆਪਦੇ ਪਿੰਡ ਦਾ ਨਾਮ ਵੱਧ ਤੋਂ ਵੱਧ ਰੋਸ਼ਨ ਕਰੀਏ, ਵੀ ਨਸ਼ੇ ਪੱਤੇ ਤੋਂ ਬਚੀਏ। ਵੀ ਸਾਡੇ ਪਿੰਡ ਨੂੰ ਸੰਯੋਗ ਨਾਲ ਇਹੀ ਕਹਿੰਦੇ ਆ ਵੀ ਸਾਰੇ ਮੁੰਡੇ ਨਸ਼ੇ ਪੱਤੇ ਸਾਡੇ ਕੋਲ ਆਪਦੀ ਗੇਮ ਤੇ ਕੌਤ ਕਰ ਕਦਰ ਕਰੋ ਤੇ ਵੀ ਸ਼ੌਂਕ ਆ ਇੱਕ।
ਅੱਛਾ, ਜੇ ਆਪਾਂ ਨਸ਼ੇ ਪੱਤੇ ਦੀ ਗੱਲ ਕਰੀਏ ਹਨਾ, ਕਈ ਵਾਰ ਨਾ ਇਹ ਹੋ ਜਾਂਦਾ ਵੀ ਜਿਹੜਾ ਜੋਗੀਨਾਥ ਬਰਾਦਰੀ ਹੈ, ਵੈਸੇ ਮੈਂ ਇਹ ਨਹੀਂ ਕਹੂੰਗਾ ਵੀ ਉਹ ਨਸ਼ਾ ਕਰਦੇ ਨੇ, ਨਸ਼ਾ ਤਾਂ ਦੇਖੋ ਸਾਰੇ ਹੀ ਕਰਦੇ ਨੇ ਹਨਾ, ਤੇ ਵੀ ਗੱਲ ਇਹ ਹੈ ਵੀ ਕਈ ਵਾਰ ਆਪਾਂ ਇਹ ਕਹਿ ਦਿੰਦੇ ਵੀ ਇਹ ਤਾਂ ਜੀ ਛੋਟੀ ਬਰਾਦਰੀ ਆਪਾਂ ਕਹਿ ਦਿੰਦੇ ਆ, ਵੈਸੇ ਛੋਟਾ ਵੱਡਾ ਕੋਈ ਨਹੀਂ ਹੁੰਦਾ।
ਹਾਂਜੀ,
ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ, ਨਾ ਮੈਂ ਜਾਤ ਪਾਤ ਨੂੰ ਮੰਨਦਾ, ਨਾ ਮੈਂ ਕਿਸੇ ਧਰਮ ਨੂੰ ਮੰਨਦਾ। ਸਾਰੇ ਧਰਮ ਇੱਕੋ ਜਿਹੇ ਹੁੰਦੇ ਨੇ, ਸਾਰੀਆਂ ਜਾਤਾਂ ਇੱਕੋ ਜਿਹੀਆਂ ਹੁੰਦੀਆਂ ਨੇ, ਵੱਡਾ ਛੋਟਾ ਸਭ ਇੱਕੋ ਜਿਹੀ ਹੈ ਹਨਾ।
ਹਾਂਜੀ ਹਾਂਜੀ।
ਤੇ ਮੈਂ ਮੰਨਦਾ ਕਿਹੜੀ ਚੀਜ਼ ਨੂੰ? ਸਫਾਈ ਨੂੰ। ਜਿਹੜਾ ਬੰਦਾ ਆਪਣੇ ਤਨ ਮਨ ਦੀ ਸਫਾਈ ਰੱਖਦਾ ਨਾ, ਤਨ ਤੇ ਮਨ ਦੀ ਸਫਾਈ ਰੱਖਦਾ, ਉਹ ਇਨਸਾਨ ਹੈ, ਪ੍ਰਮਾਤਮਾ ਦਾ ਇੱਕ ਜੀਵ ਹੈ ਨਾ।
ਹਾਂਜੀ।
ਤੇ ਸੋ ਮੈਂ ਉਹੀ ਗੱਲ ਕਰੂੰਗਾ ਵੀਰੇ ਵੀ ਹੁਣ ਤੱਕ ਜਿਹੜੀ ਤੁਹਾਡੀ ਟੀਮ ਭਾਈ ਜਿੱਤ ਕੇ ਲੈ ਕੇ ਆਈ ਆ, ਟਰੋਫੀ ਲੈ ਕੇ ਆਈ ਹੈ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਕ੍ਰਿਕਟ ਦੀ ਟੀਮ ਦੇ ਵਿੱਚੋਂ ਤੁਸੀਂ ਇਹ ਟਰੋਫੀ ਲੈ ਕੇ ਆਏ ਹੋ, ਤਾਂ ਇੱਕ ਵਾਰੀ ਜਿੰਨੇ ਵੀ ਤੇਰੇ ਨਾਲ ਮੁੰਡੇ ਟੀਮ ਦੇ ਵਿੱਚ ਖੇਡਦੇ ਸੀ ਸਾਰਿਆਂ ਦਾ ਨਾਂ ਤੇ ਉਹਨਾਂ ਦਾ ਮੈਨੂੰ ਇੱਕ ਵਾਰੀ ਫੇਸ ਦਿਖਾ ਦੇ ਹਨਾ, ਕਿਹੜੇ ਕਿਹੜੇ ਮੁੰਡੇ ਨੇ। ਜਿਵੇਂ ਆਹ ਮੁੰਡਾ ਖੜਾ ਕਾਲੀ ਟੋਪੀ ਵਾਲਾ, ਕੀ ਨਾਂ ਇਹਦਾ?
ਇਹਦਾ ਨਾਮ ਚਮਕੌਰ। ਚਮਕੌਰ ਹੈ।
ਚਮਕੌਰ ਸਿੰਘ। ਇਹ ਵੀ ਤੁਹਾਡੀ ਟੀਮ ਦੇ ਵਿੱਚ ਹੀ ਆ?
ਹਾਂਜੀ।
ਹਾਂਜੀ ਵੀਰ ਜੀ, ਆਪਣਾ ਕੀ ਨਾਮ ਆ?
ਵਿੱਕੀ, ਵਿੱਕੀ ਇਹਦਾ ਨਾਮ ਵੀ।
ਵਿੱਕੀ।
ਹਾਂਜੀ।
ਤੇ ਦੂਸਰਾ ਆ ਮੁੰਡਾ ਹਨਾ,
ਇਹ ਸੰਜੂ ਬੈਸਟ ਕੈਪਟਨ ਜੀ।
Best captain.
ਹਾਂਜੀ।
ਅੱਛਾ, ਆਪਾਂ ਗੱਲ ਕਰੀਏ ਇਸ ਵੀਰ ਦੀ ਹਨਾ, ਮਾਈਕ ਮਾਈਕ ਮਾੜਾ ਜਿਹਾ ਇਹਨਾਂ ਨੂੰ ਦੇ ਦਿਓ ਹਨਾ। ਮਾਈਕ ਤੇ ਥੋੜਾ ਜਿਹਾ ਬੋਲਣ ਤੋਂ ਸੰਗਦੇ ਸੀਗੇ, ਪਰ ਰਹੇ ਨੇ ਬੈਸਟ ਕੈਪਟਨ ਹਨਾ। ਤੇ ਹੋਰ ਵੀ ਇਹ ਮੁੰਡੇ ਨੇ ਕਿ ਜਿਹੜੇ ਨਾਲ ਖੇਡਦੇ ਰਹੇ।
ਇਹ ਰਾਜਕੁਮਾਰ ਹੈ ਜੀ ਮੁੰਡਾ, ਓਪਨਿੰਗ ਬੈਟਸਮੈਨ ਆਪਣਾ।
ਓਕੇ, ਅੱਛਾ ਇਹ ਵੀ ਮੁੰਡਾ ਨਾਲ ਸੀ,
ਹਾਂਜੀ ਹਾਂਜੀ, ਓਪਨਿੰਗ ਬੈਟਸਮੈਨ ਆ ਮਾਨਕਾ ਜੀ। ਇਹ ਚਾਰ ਨੰਬਰ ਬੈਟਸਮੈਨ ਆ, ਉਹ ਪੰਜ ਨੰਬਰ ਬੈਟਸਮੈਨ ਆ ਜੀ।
ਠੀਕ ਹੈ ਜੀ। ਓਕੇ ਓਕੇ।
ਮੈਂ ਵਨ ਟਾਊਨ ਬੈਟਸਮੈਨ ਆ ਜੀ। ਮੇਰਾ ਵੱਡਾ ਭਾਈ ਉਹ ਕੈਪਟਨ ਹੈ ਜੀ ਮੇਨ।
ਅੱਛਾ, ਇੱਕ ਮੈਂ ਗੱਲ ਹੋਰ ਕਰੂੰਗਾ ਵੀ ਜਿਵੇਂ ਹੁਣ ਤੁਸੀਂ ਆਪਾਂ ਘਰ ਦੇ ਬਾਹਰ ਖੜਿਆਂਗੇ, ਆਪਣਾ ਜਿਹੜਾ ਪਰਿਵਾਰ ਹੈਗਾ, ਲੇਡੀਜ਼ ਨੇ, ਉਹ ਤੁਹਾਡੇ ਨਾਲ ਸਹਿਮਤ ਨੇ, ਖੁਸ਼ ਨੇ?
ਹਾਂਜੀ ਹਾਂਜੀ ਹਾਂਜੀ, ਪੂਰੀ ਫੁੱਲ ਕੋਸ਼ਿਸ਼ ਆਈ ਉਹਨੇ ਐ ਸਾਨੂੰ ਇਹ ਸਾਨੂੰ ਵੀ ਸਾਨੂੰ ਫੋਨ ਲਾ ਲਾ ਕੇ ਪੁੱਛੋ ਵੀ ਕੀ ਬਣਿਆ ਕੀ ਨਹੀਂ ਬਣਿਆ।
ਅੱਛਾ, ਜਦੋਂ ਆਪਾਂ ਇੰਟਰਵਿਊ ਕਰਨ ਆਏ ਆ, ਤੁਹਾਡੀ ਹੁਣ ਗੱਲਬਾਤ ਕਰੀ ਹੈ, ਤਾਂ ਮੈਂ ਦੇਖਿਆ ਨਹੀਂ ਵੀ ਤੁਹਾਡੇ ਕੋਈ ਮੰਮੀ ਡੈਡੀ ਕੋਈ ਬਾਹਰ ਆਏ ਹੋਣ।
ਹਾਂਜੀ, ਉਹ ਸਾਰੇ ਅੰਦਰ ਬੈਠੇ ਨੇ, ਖੁਸ਼ੀ ਬਹੁਤ ਜ਼ਿਆਦਾ ਸੀ।
ਅੱਛਾ, ਚਲੋ ਕੋਸ਼ਿਸ਼ ਕਰਾਂਗੇ ਆਪਾਂ ਗੱਲਬਾਤ ਕਰਨ ਦੀ।
ਹਾਂਜੀ ਹਾਂਜੀ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਮੈਂ ਬਾਰ-ਬਾਰ ਇਹੀ ਫੇਰ ਗੱਲ ਕਹੂੰਗਾ ਹਨਾ ਵੀ ਜਦੋਂ ਕੋਈ ਹੋਰ ਕੋਈ ਟਰੋਫੀ ਲੈ ਕੇ ਆਉਂਦਾ ਜਾਂ ਕੋਈ ਹੋਰ ਪਿੰਡ ਵਾਸਤੇ ਕੋਈ ਮਾਣ ਵਾਲੀ ਗੱਲ ਹੁੰਦੀ ਆ, ਤਾਂ ਸਾਰੇ ਵੀਰ ਇਕੱਠੇ ਹੁੰਦੇ ਨੇਗੇ। ਸੋ ਅੱਜ ਇੱਕ ਜੋਗੀ ਨਾਥ ਪਰਿਵਾਰ ਦੇ ਵਿੱਚੋਂ ਟਰੋਫੀ ਲੈ ਕੇ ਜੋ ਵੀਰ ਆਏ ਨੇਗੇ, ਉਹਨਾਂ ਦੇ ਅਹ, ਸਵਾਗਤ ਵਾਸਤੇ ਕਿੰਨੇ ਕੁ ਵੀਰ ਪਹੁੰਚੇ ਨੇਗੇ, ਆਪਾਂ ਉਹ ਵੀ ਗੱਲਬਾਤ ਕਰਾਂਗੇ। ਸੋ ਇਹਨਾਂ ਦੇ ਘਰ ਘਰ ਦਿਖਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਮੈਂ ਮੇਰੇ ਅਹ, ਸਹਿਯੋਗੀ ਨੂੰ ਕਹਾਂਗਾ ਵੀ ਇੱਕ ਵਾਰੀ ਲਾਈਟ ਹੈ ਜਿਹੜੀ ਉਹ ਇਧਰ ਦਿਖਾਇਆ ਜਾਵੇ ਵੀ ਜਿਹੜੇ ਜਿਹੜੇ ਵੀਰ ਇੱਥੇ ਮੌਕੇ ਤੇ ਖੜੇ ਨੇ, ਜੋ ਵੀ ਇੱਥੇ ਵੀਰ ਖੜੇ ਨੇ ਮੌਕੇ ਦੇ ਉੱਤੇ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਪਿੰਡ ਵੱਲੋਂ ਅਹ, ਇਹਨਾਂ ਦਾ ਧੰਨਵਾਦ ਕਰਨ ਵਾਸਤੇ ਮੌਕੇ ਤੇ ਪਹੁੰਚੇ ਨੇ। ਬੇਸ਼ੱਕ ਸਮਾਂ ਰਾਤ ਦਾ ਗਾ, ਅਹ ਰਾਤ ਦੇ ਸਮੇਂ 'ਚ ਵੀ ਮੈਂ ਬਹੁਤ ਟੀਮਾਂ ਦੇਖੀਆਂ ਨੇ ਆਉਂਦੀਆਂ, ਉਹਨਾਂ ਦਾ ਅਹ, ਬਹੁਤ ਵਧੀਆ ਪਿੰਡ ਵੱਲੋਂ ਸਹਿਯੋਗ ਹੁੰਦਾ ਗਾ। ਪਰ ਅੱਜ ਇੱਕ ਇਹ ਅਫਸੋਸ ਦੀ ਗੱਲ ਵੀ ਹੈ ਨਾ ਵੀ ਜੋਗੀਨਾਥ ਪਰਿਵਾਰ ਦੇ ਵਿੱਚੋਂ ਜੇ ਕੋਈ ਟਰੋਫੀ ਲੈ ਕੇ ਆਏ ਨੇ ਤਾਂ ਥੋੜੇ ਜੇ ਦੇਖਣ ਨੂੰ ਘੱਟ ਮਿਲੇ ਨੇ ਲੋਕ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਆਪਾਂ ਹੁਣ ਕੋਸ਼ਿਸ਼ ਕਰਦੇ ਹਾਂ ਇਹਨਾਂ ਦਾ ਅਹ, ਘਰ-ਬਾਰ ਦਿਖਾਉਣ ਦੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਡਾ ਮੇਨ ਸਹਿਯੋਗ ਹੈ ਜੀ ਸਾਡਾ ਕੋਚ ਮੀਤ ਸਿੰਘ ਜੀ, ਇਹਨਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਹੈ ਜੀ।
ਇਹਨਾਂ ਦਾ?
ਹਾਂਜੀ, ਇਹਨਾਂ ਦਾ।
ਅੱਛਾ ਅੱਛਾ ਅੱਛਾ, ਬਹੁਤ ਵੱਡੀ ਗੱਲ ਹੈ ਜੀ।
ਬੋਲ ਬੋਲ ਬੋਲ।
ਅਹ, ਕੀ ਨਾਮ ਹੈ ਜੀ ਤੁਹਾਡਾ?
ਅਮੀਤ।
ਮੀਤ ਸਿੰਘ।
ਅਮੀਤ ਨਾਥ ਨਾਥ ਹੀ ਹੁੰਦਾ।
ਮੀਤਨਾਥ ਹੈ ਨਾ?
ਹਾਂ।
ਹਾਂ, ਸੌਰੀ। ਤੇ ਅੱਛਾ, ਤੁਸੀਂ ਬੱਚਿਆਂ ਨੂੰ ਪ੍ਰੇਰਣਾ ਦਿੱਤੀ ਹੈ।
ਬਿਲਕੁਲ ਜੀ।
ਹੈਂ?
ਹੂੰ।
ਤੁਹਾਡੇ ਮਾਈਂਡ 'ਚ ਕਿਵੇਂ ਆਇਆ ਇਹ ਵੀ ਬੱਚੇ ਖੇਡਣੇ ਚਾਹੀਦੇ ਨੇ?
ਇਹ ਜੀ ਸਾਡੇ ਮਨ 'ਚ ਇਹੀ ਆਇਆ, ਖੁਸ਼ੀ ਸਾਨੂੰ ਚਾਹੀਦੀ ਹੈ। ਮੈਂ ਕਿਹਾ ਲੋਕਾਂ ਦੀਆਂ ਟੀਮਾਂ ਬਾਹਰਲੀਆਂ ਖੇਡਦੀਆਂ ਤੇ ਗਾਹਾਂ ਵਧੀ ਜਾਂਦੀਆਂ।
ਹਾਂ।
ਮੈਂ ਵੀ ਆਪਣੇ ਬੱਚਿਆਂ ਨੂੰ ਨਸ਼ੇ ਪਾਣੀ ਤੋਂ ਬਚਾ ਕੇ ਤੇ ਮੈਂ ਕਿਹਾ ਗਾਹਾਂ ਮੈਂ ਵੀ ਵਧਾਵਾਂ ਟੂਰਨਾਮੈਂਟ 'ਚ, ਆਪਣਾ ਨਾਂ ਰੋਸ਼ਨ ਕਰਵਾਈਏ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰਵਾਈਏ।
ਹੂੰ ਹੂੰ ਅੱਛਾ ਨਾਥ ਜੀ, ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਾਂ, ਗੁੱਸਾ ਤਾਂ ਨਹੀਂ ਕਰਦੇ?
ਨਹੀਂ ਜੀ, ਕਰੋ।
ਤੁਹਾਡੀ ਬਰਾਦਰੀ ਦੇ ਵਿੱਚ ਇੱਕ ਇਹ ਪਰੰਪਰਾ ਵੀ ਚੱਲਦੀ ਹੈ ਵੀ ਜਦੋਂ ਤੁਸੀਂ ਕਿਸੇ ਪੰਚਾਇਤ ਦੇ ਰਾਜੀਨਾਮੇ ਦੇ ਆਪਦੇ ਰਾਜੀਨਾਮੇ ਆਪ ਹੀ ਕਰਦੇ ਹੋ, ਤੁਹਾਡੀ ਆਪਦੀ ਪੰਚਾਇਤ ਹੁੰਦੀ ਆ।
ਆਪ ਹੀ ਕਰਦੇ ਹਾਂ, ਬਿਲਕੁਲ ਬਿਲਕੁਲ।
ਹਾਲਾਂਕਿ ਮੈਂ ਪਿੰਡ ਕਾਲੇ ਕਹਿੰਦਾ ਪੰਚਾਇਤ ਮੈਂਬਰ ਹੋਣ ਦੇ ਨਾਤੇ ਮੈਂ ਗਿਆ ਵੀ ਆ ਤੁਹਾਡੇ ਇੱਕ ਦੋ ਰੌਲਿਆਂ ਦੇ ਵਿੱਚ, ਹਨਾ।
ਠੀਕ ਹੈ,
ਉੱਥੇ ਕੀ ਹੁੰਦਾ ਹੈਗਾ ਵੀ ਤੁਸੀਂ ਇੱਕ ਕੁੰਡਲੀ ਬਣਾ ਕੇ ਬੈਠ ਜਾਂਦੇ ਹੋ, ਉਹਦੇ ਵਿੱਚ ਬੋਤਲ ਰੱਖ ਦਿੰਦੇ ਹੋ, ਬੋਤਲ ਦੇ ਜ਼ਰੀਏ ਤੁਹਾਡੇ ਸਾਰੇ ਹੁੰਦੇ ਨੇ ਨਾ।
ਠੀਕ ਹੈ ਜੀ, ਠੀਕ ਆ, ਬਹਿਨੇ ਆ। ਹੂੰ
ਮੈਂ ਦੇਖੋ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਿਹਾ, ਵੈਸੇ ਹੀ ਗੱਲ ਕਰ ਰਿਹਾ ਨਾ।
ਠੀਕ ਹੈ, ਠੀਕ ਆ। ਹੂੰ
ਪਰ ਤੁਸੀਂ ਬਹੁਤ ਵੱਡਾ ਧੰਨਵਾਦ ਆ ਤੁਹਾਡਾ ਜਿਹੜਾ ਤੁਸੀਂ ਆਪਦੇ ਬੱਚਿਆਂ ਨੂੰ ਆਪਦੇ ਬੱਚਿਆਂ ਨੂੰ ਉਸ ਨਸ਼ੇ ਤੋਂ ਦੂਰ ਕਰਕੇ ਇੱਕ ਖੇਡਾਂ ਵੱਲ ਪਾਇਆ।
ਬਿਲਕੁਲ, ਹਾਂ, ਬਿਲਕੁਲ ਬਿਲਕੁਲ।
ਤੁਹਾਡੇ ਮਨ ਦੇ ਵਿੱਚ ਇਹ ਕਿਸ ਤਰ੍ਹਾਂ ਪ੍ਰੇਰਨਾ ਆਈ?
ਇਹ ਪ੍ਰੇਮ ਐਂ ਆਈ, ਮੈਂ ਕਿਹਾ ਪਹਿਲਾਂ ਸਾਡੇ ਪੀੜ੍ਹੀਆਂ ਤੋਂ ਇਹ ਨਸ਼ਿਆਂ 'ਚ ਹੀ ਗੁਜ਼ਰ ਗਈਆਂ, ਇਹ ਨਸ਼ਿਆਂ 'ਚ ਮਰ ਗਈਆਂ।
ਕੀ ਬਾਤ ਹੈ। ਹੂੰ
ਹੁਣ ਅਸੀਂ ਨਵੀਂ ਆਪਣੀ ਪਚੀਰੀ ਨੂੰ ਤੇ ਗਾਂ ਨਸ਼ਿਆਂ ਤੋਂ ਬਚਾ ਕੇ ਗਾਹਾਂ ਆਪਣੇ ਪਿੰਡ ਦਾ ਨਾਂ ਰੋਸ਼ਨ ਕਰਨਾ ਹੈ।
ਹੂੰ ਬਿਲਕੁਲ। ਹੂੰ
ਠੀਕ ਹੈ, ਇੱਕ ਅਸੀਂ ਆਪਣੀ ਆਪਣੀ ਟੀਮ ਦਾ ਨਾਂ ਰੋਸ਼ਨ ਕਰਨਾ ਹੈ।
ਕੀ ਬਾਤ ਹੈ।
ਹਾਂ, ਇਹ ਤਾਂ ਕਰਕੇ ਬਣਾਈ।
ਅੱਛਾ ਵੀ ਮੈਂ ਬੱਚਿਆਂ ਨੂੰ ਇਹ ਪੁੱਛਣਾ ਚਾਹੂੰਗਾ ਦੁਬਾਰੇ ਵੀ ਬੱਚੋ, ਤੁਸੀਂ ਅੱਜ ਦੀ ਟਰੋਫੀ ਲੈ ਕੇ ਇਹ ਤਾਂ ਨਹੀਂ ਵੀ ਘਰੇ ਘਰ ਬੈਠ ਜਾਓਗੇ, ਪੂਰਾ
ਹਾਂ, ਨਹੀਂ ਜੀ, ਨਹੀਂ
ਨਹੀਂ ਨਹੀਂ ਨਹੀਂ ਜੀ, ਅਸੀਂ ਐਂ ਸੋਚ ਲਓ ਜੀ, ਅਸੀਂ ਇਹ ਵੀ ਸੋਚਿਆ ਵੀ ਕਿੰਨੇ ਟਰੋਫੀਆਂ ਹੋਣਗੀਆਂ ਸਾਡੇ ਵੱਡੇ ਗੁਰੂ ਘਰ ਸਾਹਿਬ ਜਾਣਗੀਆਂ।
ਜੋਸ਼ ਨਾਲ ਕੰਮ ਕਰੋਗੇ ਨਾ?
ਅਸੀਂ ਆਪਣੇ ਇੱਕ ਜਿੱਤੀ ਹੈ, ਆਪਣੇ ਕਿੰਨੇ ਮੱਝ ਜਿੱਤੀ ਹੈ।
ਜੇ ਸਵੇਰੇ ਗੁਰੂ ਘਰੇ
ਕੀ ਬਾਤ ਹੈ, ਇਹ ਵੀ ਗੁਰੂ ਘਰੇ ਜਾਊਗਾ।
ਹਾਂਜੀ, ਸਾਡੀ ਇਹ ਸੋਚ ਆ ਜੀ,
ਹਾਂ
ਓਕੇ, ਵੈਰੀ ਗੁੱਡ, ਤਾੜੀਆਂ ਜੀ ਤਾੜੀਆਂ।
ਇਹ ਵੀ ਗੁਰੂ ਘਰ ਜਾਊਗਾ ਸੁਭਾਅ ਜੀ। ਹਾਂਜੀ
ਬਹੁਤ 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 ਵਧੀਆ ਸੋਚ ਹੈ ਤੁਹਾਡੀ
ਹਾਂਜੀ
ਹਾਂ,
ਤੇ ਦਿਲੋਂ ਸਲੂਟ ਹੈ ਤੁਹਾਨੂੰ ਮੇਰੇ ਵੀਰੋ। ਪ੍ਰਮਾਤਮਾ ਕਰੇ ਵੀ ਤੁਸੀਂ ਦਿਨ ਰਾਤ ਦੁੱਗਣੀ ਤਿੱਗਣੀ ਚੌਗਣੀ ਤਰੱਕੀ ਬਖਸ਼ੋ, ਹਨਾ।
ਚੌਗੁਣੀ।
ਹਾਂਜੀ।
ਸੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।